ਵੀ ਆਉਣ ਵਾਲੇ ਥੋੜੇ ਦਿਨਾਂ 'ਚ ਮੇਰੇ ਖਿਲਾਫ ਪਰਚਾ ਵੀ ਦਰਜ ਹੋਊਗਾ ਤੇ ਮੈਨੂੰ ਜੇਲ੍ਹ ਭੇਜਣ ਦੀ ਵੀ ਤਿਆਰੀ ਕਰਨਗੇ ਤੇ ਮੈਂ ਇਹਦੇ ਲਈ ਤਿਆਰ ਹਾਂ। ਤੇ ਜੇ ਉਹ ਪਹਿਲਾਂ ਹੀ ਤਿਆਰ ਸੀ ਤਾਂ ਤੁਹਾਨੂੰ ਕੀ ਲੱਗਦਾ ਵਾ ਵੀ ਉਹ ਐਡਾ ਕੱਚੀਆਂ ਗੋਲੀਆਂ ਖੇਡਣ ਵਾਲੇ ਨੇ? ਤੇ ਦੂਜੀ ਗੱਲ, ਕਈ ਸਾਡੇ ਮਿੱਤਰ ਜਿਹੜੇ ਨੇ ਜੰਮੂ ਜੀ, ਉਹ ਇਹ ਵੀ ਦਾਅਵਾ ਕਰਦੇ ਨੇ ਜਾਂ ਬਾਰ-ਬਾਰ ਕਹਿ ਰਹੇ ਨੇ ਵੀ ਈਡੀ ਦੇ ਜਿਹੜੇ ਸਾਬਕਾ ਅਧਿਕਾਰੀ ਨਿਰੰਜਨ ਸਿੰਘ ਨੇ, ਉਹਨਾਂ ਨੂੰ ਗਵਾਹੀ ਦੇ ਵਿੱਚ ਅਹਿਮ ਮੰਨ ਕੇ ਚੱਲਿਆ ਜਾ ਰਿਹਾ। ਤੇ ਕਈ ਤਾਂ ਜਿਹੜੇ ਸਾਡੇ ਪੱਤਰਕਾਰ ਦੋਸਤ ਨੇ, ਉਹਨਾਂ ਨੇ ਨਿਰੰਜਨ ਸਿੰਘ ਜੀ ਦੀਆਂ ਦੁਬਾਰਾ ਇੰਟਰਵਿਊ ਕਰਨੀਆਂ ਸ਼ੁਰੂ ਕਰਤੀਆਂ, ਲੰਬੀਆਂ ਲੰਬੀਆਂ ਇੰਟਰਵਿਊ ਤਿੰਨ ਚਾਰ ਮੈਂ ਸੁਣ ਵੀ ਲਈਆਂ ਨੇ। ਤੇ ਜੇ ਮੈਂ ਕਹਾਂ, ਅਸੀਂ ਸਰਦਾਰ ਨਿਰੰਜਨ ਸਿੰਘ ਹੋਰਾਂ ਦੀਆਂ ਜਿਹੜੀਆਂ ਲੱਭਤਾਂ ਨੇ ਜਾਂ ਉਹਨਾਂ ਦੀ ਕਾਰਗੁਜ਼ਾਰੀ ਦੇ ਉੱਤੇ ਕੋਈ ਸਵਾਲ ਨਹੀਂ ਉਠਾ ਰਹੇ, ਤੇ ਪਰ ਇਹ ਵੀ ਸੱਚ ਹੈ ਵੀ ਗਵਾਹੀ ਤਾਂ ਉਹਨਾਂ ਨੇ ਪਿਛਲੀ ਵਾਰ ਵੀ ਦਿੱਤੀ ਸੀ। ਸਰਕਾਰ ਨੇ ਉਦੋਂ ਵੀ ਉਹਨਾਂ ਨੂੰ ਗਵਾਹ ਦੇ ਤੌਰ ਤੇ ਲਿਆਂਦਾ ਸੀ ਸਾਹਮਣੇ, ਪਰ ਇਹਦੇ ਬਾਵਜੂਦ ਮਜੀਠੀਆ ਦੀ ਜ਼ਮਾਨਤ 'ਚ ਉਹਨਾਂ ਦੀ ਗਵਾਹੀ ਕੋਈ ਅੜਿੱਕਾ ਨਹੀਂ ਬਣ ਸਕੀ। ਤੇ ਇਸੇ ਗੱਲ ਨੂੰ ਲੈ ਕੇ ਜਿਹੜੇ ਕੁੰਵਰ ਵਿਜੇ ਪ੍ਰਤਾਪ ਸਿੰਘ ਨੇ, ਉਹ ਸਵਾਲ ਉਠਾਉਂਦੇ ਨੇ ਵੀ ਜੇ ਸਰਕਾਰ ਕੋਲੇ ਇੰਨੇ ਹੀ ਸਬੂਤ ਸੀਗੇ, ਇੰਨਾ ਸਭ ਕੁਝ ਸੀਗਾ, ਤਾਂ ਫਿਰ ਜ਼ਮਾਨਤ ਕਿਉਂ ਹੋਣ ਦਿੱਤੀ?